ਭਾਈ ਭਾਈ ਪਰੇ ਹੋ, ਭਾਈ ਪਰੇ।
ਅੱਗੇ ਆ ਜਾਓ, ਅੱਗੇ ਆ ਜਾਓ। ਰਸਤਾ ਦੇ ਦਿਓ ਜੀ, ਰਸਤਾ ਇੱਧਰ ਹੋ।
ਦੇ ਦੋ, ਦੇ ਦੋ, ਇੱਧਰ ਆਓ, ਸਾਈਡ ਤੋਂ ਸਾਈਡ ਤੇ, ਸਾਈਡ ਤੇ।
ਟ੍ਰੀਟਮੈਂਟ ਵੀਆਈਪੀ ਨੂੰ ਵੀ ਮਿਲਦੀ, ਤੁਸੀਂ ਦੇਣ ਡਏ ਸਾਨੂੰ।
ਲਵ ਮੀਡੀਆ ਦੇ ਅੱਗੇ।
ਹਾਂਜੀ। ਠੀਕ।
ਦੇਖੀ ਦੇਖੀ। ਸਹਿਜ ਫੋਟੋ ਹੈ।
ਰਾਜੂ ਭਾਈ ਪਿੱਛੇ ਫੋਨ।
ਯਾਰ, ਫੋਨ ਪਿੱਛੇ ਰੱਖ ਲਓ।
ਰਾਜੂ ਭਾਈ, ਫੋਨ ਪਿੱਛੇ।
ਉਹ ਤੁਸੀਂ ਸਾਈਡ ਤੇ ਹੋ ਜਾਓ ਥੋੜੇ, ਮੇਰੇ ਭਰਾ, ਥੋੜਾ ਸਾਈਡ ਤੇ ਹੋ ਜਾਓ।
ਭਾਜੀ, ਏਦਾਂ ਨਾ ਕਰੋ ਭਾਜੀ ਯਾਰ, ਆਪਾਂ ਵੀਡੀਓ ਹੀ ਬਣਾਉਂਦੇ।
ਬਸ ਬਸ ਬਸ।
ਧੱਕੇ ਨਾ ਮਾਰੋ ਪਲੀਜ਼।
ਤੁਸੀਂ ਮਾਰੇ ਮੈਨੂੰ ਧੱਕੇ।